ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਬਹੁਤ ਸਾਰੀ ਵੈਰਾਈਟੀ, ਠੀਕ ਹੈ ਜੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ, ਲੇਡੀ ਸੂਟਾਂ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਰੋਸ਼ੇ ਦੇ ਸੂਟ, ਜਿਹੜੇ ਕਿ ਆਪਣੇ ਹਮੇਸ਼ਾ ਹੀ ਡਿਮਾਂਡ ਵਿੱਚ ਰਹਿੰਦੇ ਹੈ, ਹਮੇਸ਼ਾ ਹੀ ਉਹਨਾਂ ਦੀ ਮੰਗ ਰਹਿੰਦੀ ਹੈ, ਠੀਕ ਹੈ ਜੀ। ਬਹੁਤ ਪਿਆਰੇ ਸੂਟ ਹੋਣਗੇ, ਆਲ ਓਵਰ ਸੂਟ ਨੇ, ਕੁਝ ਨਵੇਂ ਡਿਜ਼ਾਈਨ ਆਏ ਨੇ, ਕੁਝ ਆਪਾਂ ਪਹਿਲੇ ਰੀਸਟਾਕ ਕੀਤੇ ਨੇ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਬਰੋਸ਼ੇ ਦੇ ਚਲੋ ਦੇਖਦੇ ਹਾਂ ਬਰੋਸ਼ੇ ਦੇ ਸੂਟ, ਠੀਕ ਹੈ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਇੱਕ ਸੂਟ ਦਾ ਗਿਫਟ। ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਸਕਰੀਨਸ਼ਾਟ ਆਪਣੇ ਸਟੇਟਸ ਤੇ ਲਗਾਉਣਗੇ ਤੇ ਉਹਦਾ ਸਕਰੀਨਸ਼ਾਟ ਸਾਨੂੰ ਸੈਂਡ ਕਰਨਗੇ। ਉਹਨਾਂ ਨੂੰ ਮਿਲੇਗਾ ਜੀ ਇੱਕ ਪਿਆਰਾ ਜਿਹਾ ਸੂਟ ਦਾ ਗਿਫਟ, ਠੀਕ ਹੈ ਜੀ। ਸਾਰੇ ਜਾਣੇ ਸ਼ੇਅਰ ਕਰਿਆ ਕਰੋ ਔਰ ਇਸ ਮਹੀਨੇ ਦੇ ਲਾਸਟ ਤੇ ਆਪਾਂ ਜਦੋਂ ਲਾਈਵ ਕਰਾਂਗੇ ਤਾਂ ਇੱਕ ਜਣੇ ਦਾ ਇੱਕ ਜਣਾ ਵਿਨਰ ਅਨਾਉਂਸ ਕਰਾਂਗੇ, ਠੀਕ ਹੈ। ਇੱਕ ਜਣੇ ਨੂੰ ਮਿਲੇਗਾ ਸੂਟ ਦਾ ਗਿਫਟ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਵੀਡੀਓ ਦੀ ਟਾਈਮਿੰਗ ਹੋਏਗੀ ਰਾਤ ਅੱਠ ਵਜੇ ਤੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਸੂਟ ਹੈਗੇ ਜੀ ਬਰੋਸ਼ੇ ਦੇ ਬਹੁਤ ਪਿਆਰੇ, ਜਿਨ੍ਹਾਂ ਨੂੰ ਕਿ ਤੁਸੀਂ ਹਮੇਸ਼ਾ ਹੀ ਪਸੰਦ ਕਰਦੇ ਹੋ। ਲਓ ਜੀ, ਪਹਿਲਾ ਹੀ ਡਿਜ਼ਾਈਨ ਆ ਗਿਆ ਇਹ ਵਾਲਾ, ਬਹੁਤ ਸੋਹਣਾ ਔਰੇਂਜ ਫਲਾਵਰ ਆਉਣਗੇ, ਔਰੇਂਜ ਯੈਲੋ ਫਲਾਵਰ। ਸਾਢੇ ਚਾਰ ਸੌ ਦਾ ਇੱਕ ਸੂਟ ਹੋਏਗਾ, ਦੋ ਸੂਟ ਲੈਣੇ ਕੰਪਲਸਰੀ ਨੇ, ਤੁਹਾਨੂੰ ਦੋ ਸੂਟ ਲੈਣੇ ਹੀ ਪੈਣਗੇ। ਆ ਲਓ ਜੀ, ਠੀਕ ਹੈ। ਬਹੁਤ ਪਿਆਰਾ ਜਿਹਾ ਸੂਟ ਆ ਤੇ ਸਟੱਫ ਇਹਨਾਂ ਦੇ ਤੁਹਾਨੂੰ ਪਤਾ ਹੀ ਹੈ, ਬਹੁਤ ਸੌਫਟ, ਬਹੁਤ ਨਰਮ, ਠੰਡੇ ਕੂਲੇ ਗਰਮੀਆਂ ਦੇ ਪਾਉਣ ਵਾਲੇ ਸਟੱਫ ਨੇ। ਤੇ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ, ਦੋ ਤਿੰਨ ਕਲਰ ਮਿਲ ਜਾਣਗੇ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਦੂਸਰਾ ਕਲਰ ਆ ਗਿਆ ਇਹ ਵਾਲਾ ਗਾਜਰੀ ਕਲਰ। ਪਹਿਲਾ ਕਲਰ ਔਰੇਂਜ ਕਲਰ ਸੀਗਾ, ਇਹ ਕਲਰ ਆ ਗਿਆ ਗਾਜਰੀ ਕਲਰ ਫਲਾਵਰ ਦਾ। ਗਰਾਊਂਡ ਕਲਰ ਸੇਮ ਆਏਗਾ ਤੇ ਬਾਕੀ ਕਲਰ ਚੇਂਜ ਆਏਗਾ, ਥੋੜਾ ਜਿਹਾ ਸਿਮਿਲਰ ਜਿਹਾ ਹੀ ਫਰਕ ਆ, ਜ਼ਿਆਦਾ ਕੋਈ ਫਰਕ ਹੈ ਨਹੀਂ। ਬਹੁਤ ਪਿਆਰੇ ਸੂਟ ਨੇ। ਬਰੋਸ਼ੇ ਦਾ ਸੂਟ ਔਨ ਡਿਮਾਂਡ ਹੈ। ਨਾਈਟ ਸੂਟ ਦੀ ਵੀਡੀਓ ਨੂੰ ਤੁਸੀਂ ਇੰਨਾ ਕੁ ਪਿਆਰ ਦਿੱਤਾ ਹੈ ਕਿ ਮੈਂ ਬਹੁਤ ਬਹੁਤ ਮਤਲਬ ਤੁਹਾਨੂੰ thank you ਕਹਿ ਸਕਦੀ ਹਾਂ ਕਿ ਬਹੁਤ ਬਹੁਤ ਤੁਸੀਂ ਪਿਆਰ ਦਿੱਤਾ ਹੈ ਨਾਈਟ ਸੂਟ ਦੀ ਵੀਡੀਓ ਨੂੰ। ਤੇ ਨਾਈਟ ਸੂਟ ਦੀ ਕਲੈਕਸ਼ਨ ਵੀ ਆ ਗਈ, ਉਹਦੀ ਵੀਡੀਓ ਆਏਗੀ ਜੀ ਕੱਲ ਨੂੰ। ਜਦੋਂ ਤੁਹਾਡੇ ਕੋਲ ਇਹ ਵੀਡੀਓ ਸੰਡੇ ਨੂੰ ਰਾਤ ਪਹੁੰਚੇਗੀ ਤੇ ਆਪਾਂ ਤੁਹਾਨੂੰ ਜਿਹੜੀ ਨਾਈਟ ਸੂਟ ਦੀ ਵੀਡੀਓ ਆ ਉਹ ਆਪਾਂ ਤੁਹਾਨੂੰ ਨਾਲ ਹੀ ਦੱਸ ਦਈਏ, ਉਹ ਆਏਗੀ ਮੰਡੇ ਨੂੰ ਰਾਤ ਅੱਠ ਵਜੇ। ਲਓ ਜੀ, ਤੀਸਰਾ ਕਲਰ ਆ ਗਿਆ ਇਹ ਵਾਲਾ ਫਰੋਜ਼ੀ ਫਲਾਵਰ ਵਾਲਾ, ਠੀਕ ਹੈ ਜੀ। ਇਹ ਤਿੰਨ ਕਲਰ ਆ ਗਏ ਇਸ ਚਾਰਟ ਦੇ, ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਇਹਦਾ ਪਿੰਕ ਕਲਰ ਆਪਣਾ ਸੋਲਡ ਆਊਟ ਹੋ ਚੁੱਕਿਆ, ਠੀਕ ਹੈ ਜੀ। ਇਹ ਲਓ, ਤਿੰਨ ਕਲਰ ਇਹਦੇ ਤੁਹਾਨੂੰ ਮਿਲ ਜਾਣਗੇ। ਲਓ ਜੀ, ਫਿਰ ਅਗਲਾ ਕਲਰ ਚਾਰਟ ਆ ਗਿਆ ਆਪਣੇ ਕੋਲ ਬਰੋਸ਼ੇ ਦਾ ਇਹ ਵਾਲਾ ਗਾਜਰੀ ਫਲਾਵਰ ਵਾਲਾ। ਓਕੇ ਜੀ, ਇਹਦੇ ਗਾਜਰੀ ਫਲਾਵਰ ਆਉਣਗੇ, ਇਹ ਵਾਲਾ ਕਲਰ ਚਾਰਟ ਆਏਗਾ, ਬਹੁਤ ਪਿਆਰਾ ਜਿਹਾ ਕਲਰ ਚਾਰਟ ਆ, ਠੀਕ ਹੈ। ਹੈਲੋ, ਓਕੇ ਜੀ। ਗਰਾਊਂਡ ਕਲਰ ਸਾਰਿਆਂ ਦਾ ਸੇਮ ਜਿਹਾ ਆਏਗਾ। ਤੇ ਅਗਲਾ ਕਲਰ ਤੁਹਾਨੂੰ ਦਿਖਾ ਦੇਣੀ ਆ, ਬਾਵਾ। ਅਗਲਾ ਕਲਰ ਆ ਗਿਆ ਜੀ ਬਾਵਾ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ।
ਅਗਲਾ ਕਲਰ ਆ ਗਿਆ, ਇਹ ਬਾਵਾ ਕਲਰ ਆ ਗਿਆ। ਪੰਜ ਮੀਟਰ ਸੂਟ ਦੀ ਕੱਟ ਆਏਗੀ, ਵਿਦਆਊਟ ਦੁਪੱਟਾ ਸੂਟ ਹੋਏਗਾ, ਸਾਢੇ ਚਾਰ ਸੌ ਦਾ ਸੂਟ ਹੋਏਗਾ। ਦੋ ਸੂਟ ਨੌਂ ਸੌ ਰੁਪਏ ਦੇ ਮਿਲਣਗੇ, ਠੀਕ ਹੈ ਜੀ। ਨੌਂ ਸੌ ਰੁਪਏ ਦੇ ਤੁਹਾਨੂੰ ਦੋ ਸੂਟ ਮਿਲ ਜਾਣਗੇ। ਆ ਲਓ, ਅਗਲਾ ਕਲਰ ਆ ਗਿਆ ਪਿੰਕ ਕਲਰ। ਪਿੰਕ ਕਲਰ ਦੇ ਫਲਾਵਰ ਆਉਣਗੇ, ਲਾਈਟ ਲਾਈਟ ਜਿਹਾ ਪਰਪਲ ਲਵੈਂਡਰ ਕਲਰ ਥੱਲੇ ਗਰਾਊਂਡ ਦਾ ਆ ਗਿਆ। ਬਹੁਤ ਸੋਹਣੇ ਸੂਟ ਨੇ, ਠੀਕ ਹੈ ਜੀ। ਹਾਂਜੀ, ਲਓ ਜੀ, ਇਹਦਾ ਪਿੰਕ ਕਲਰ ਆ ਗਿਆ, ਬਹੁਤ ਸੋਹਣਾ ਜਿਹਾ, ਠੀਕ ਹੈ। ਹੈਲੋ, ਤੇ ਇਹਦਾ ਅਗਲਾ ਕਲਰ ਆ ਗਿਆ ਜੀ ਗ੍ਰੀਨ ਕਲਰ। ਆ ਲਓ, ਇਹ ਵੀ ਕਲਰ ਬਹੁਤ ਪਿਆਰਾ ਜਿਹਾ ਕਲਰ ਆ, ਠੀਕ ਹੈ। ਕੱਟ ਪੰਜ ਮੀਟਰ ਆਏਗੀ, ਸਾਢੇ ਚਾਰ ਸੌ ਪ੍ਰਾਈਸ ਰਹੇਗਾ, ਦੋ ਸੂਟ ਲੈਣੇ ਪੈਣਗੇ। ਓਕੇ ਜੀ, ਹੈਲੋ, ਓਕੇ। ਬਰੋਸ਼ੇ ਦੇ ਸੂਟ, ਮੈਂ ਤੁਹਾਨੂੰ ਦੋ ਸੂਟ ਕਹਿੰਨੀ ਆ, ਪਰ ਮੈਨੂੰ ਪਤਾ ਹੈ ਮੇਰੀਆਂ ਭੈਣਾਂ ਪੰਜ ਪੰਜ ਸੱਤ ਸੱਤ ਸੂਟ ਮੰਗਵਾਉਂਦੀਆਂ ਨੇ, ਦਸ ਦਸ ਪੰਦਰਾਂ ਪੰਦਰਾਂ ਸੂਟ ਮੰਗਵਾਉਂਦੀਆਂ ਨੇ, ਕਿਉਂਕਿ ਬਰੋਸ਼ਾ ਹੈ ਹੀ ਸ਼ਾਇਦ ਇਹੋ ਜਿਹੀ ਚੀਜ਼, ਜਾਂ ਤੁਸੀਂ ਮੈਨੂੰ ਪਿਆਰ ਹੀ ਇੰਨਾ ਦੇ ਰਹੇ ਹੋ, ਮਾਣ ਹੀ ਇੰਨਾ ਦੇ ਰਹੇ ਹੋ ਕਿ ਇਹ ਸੂਟ ਮੇਰੇ ਹਮੇਸ਼ਾ ਬਰੋਸ਼ੇ ਦੀ ਵੀਡੀਓ ਦੇ ਜਿਹੜੇ ਸੂਟ ਨੇ, ਇਹ ਸੁਪਰ ਜਾਂਦੇ ਨੇ। ਹੈਲੋ, ਅਗਲਾ ਕਲਰ ਆ ਗਿਆ ਗ੍ਰੀਨ ਕਲਰ, ਬਹੁਤ ਸੋਹਣਾ ਜਿਹਾ। ਇਹਦੇ ਵਿੱਚ ਤੁਹਾਨੂੰ ਦੋ ਹੀ ਕਲਰ ਅਵੇਲੇਬਲ ਨੇ, ਮੈਨੂੰ ਲੱਗਦਾ ਦੋ ਹੀ ਕਲਰ ਮਿਲਣਗੇ ਇਹ ਵਾਲੇ ਸੈੱਟ ਦੇ, ਠੀਕ ਹੈ। ਇਹ ਆ ਗਿਆ ਗ੍ਰੀਨ ਕਲਰ, ਓਕੇ। ਇਹਦੇ ਵਿੱਚ ਇੱਕ ਕਲਰ ਮਿਲ ਜਾਏਗਾ ਰੈੱਡ ਕਲਰ। ਲਓ ਜੀ, ਆ ਲਓ, ਇੱਕ ਕਲਰ ਆ ਗਿਆ ਰੈੱਡ ਕਲਰ, ਓਕੇ ਜੀ। ਰੈੱਡ ਤੇ ਗ੍ਰੀਨ, ਇਸ ਕਲਰ ਚਾਰਟ ਦੇ ਤੁਹਾਨੂੰ ਦੋ ਹੀ ਮਤਲਬ ਕਲਰ ਮਿਲਣਗੇ। ਅਗਲਾ ਕਲਰ ਆ ਗਿਆ ਜੀ ਇਹ ਵਾਲਾ ਪਿੰਕ ਕਲਰ। ਫਲਾਵਰ ਆਣਗੇ, ਥੋੜੇ ਵੱਡੇ ਫਲਾਵਰ ਚ ਆਏਗਾ, ਬਰੋਸ਼ਾ ਸਾਰਾ ਸਟੱਫ ਹੋਏਗਾ। ਬਰੋਸ਼ੇ ਦੇ ਸਟੱਫ ਬਾਰੇ ਭੈਣ ਭਰਾ ਪੁੱਛਦੇ ਕਿ ਇਹ ਬਰੋਸ਼ਾ ਜਿਹੜਾ ਹੈਗਾ ਏ, ਇਹ ਮਤਲਬ ਕਾਟਨ ਹੁੰਦੀ ਹੈ? ਕਾਟਨ ਨਹੀਂ ਹੁੰਦਾ ਜੀ, ਥੋੜਾ ਜਿਹਾ ਮਿਕਸ ਹੁੰਦਾ, ਇਹਨੂੰ ਵੱਟ ਨਹੀਂ ਪੈਂਦੇ, ਪ੍ਰੈਸ ਦੀ ਨੀਡ ਨਹੀਂ ਹੁੰਦੀ ਔਰ ਖਿੜਿਆ ਖਿੜਿਆ ਇਸੇ ਦਾ ਹੀ ਇਸੇ ਤਰ੍ਹਾਂ ਦਾ ਹੀ ਕਲਰ ਰਹੇਗਾ, ਵਾਸ਼ ਕੀਤਿਆਂ ਵੀ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਓਕੇ ਜੀ, ਤੇ ਅਗਲਾ ਆ ਗਿਆ ਜੀ ਰੈੱਡ ਕਲਰ, ਓਕੇ। ਪਿੰਕ ਔਰ ਰੈੱਡ ਦੋ ਕਲਰ ਇਸ ਕਲਰ ਚਾਰਟ 'ਚ ਅਵੇਲੇਬਲ ਨੇ, ਰੈੱਡ ਔਰ ਪਿੰਕ, ਠੀਕ ਹੈ। ਤੇ ਇੱਕ ਕਲਰ ਆਏਗਾ ਸਿਮਿਲਰ ਜਿਹਾ ਹੀ ਇਹਦੇ ਨਾਲ ਦਾ, ਇਹ ਵਾਲਾ ਗ੍ਰੀਨ ਕਲਰ, ਠੀਕ ਹੈ। ਸਿਰਫ ਸਿੰਗਲ ਸੂਟ ਹੈ ਇਹ। ਸਿੰਗਲ ਸਿੰਗਲ ਸੂਟ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾ, ਇਹ ਕਿਸੇ ਭੈਣ ਨੇ ਮੇਰੇ ਕੋਲ ਰਖਵਾਏ ਹੋਏ ਸੀਗੇ ਔਰ ਉਹਨਾਂ ਨੂੰ ਸ਼ਾਇਦ ਕੋਈ ਪ੍ਰੋਬਲਮ ਜਾਂ ਕਿਵੇਂ ਉਹਨਾਂ ਦਾ ਕੁਛ ਸੈਟਿੰਗ ਨਹੀਂ ਆਈ। ਉਹਨਾਂ ਨੇ ਮੇਰੇ ਕੋਲ ਪਹਿਲਾਂ ਕਾਫੀ ਸੂਟ ਲਏ ਸੀ, ਕਾਫੀ ਵਾਰੀ ਲਏ ਆ, ਪਰ ਸ਼ਾਇਦ ਕਿਸੇ ਵੇਲੇ ਕੋਈ ਪ੍ਰੋਬਲਮ ਉਹਨਾਂ ਨੂੰ ਹੋ ਜਾਂਦੀ, ਉਹਨਾਂ ਨੇ ਲਏ ਨਹੀਂ ਹੋਏ। ਉਹਨਾਂ ਦੇ ਮੈਂ ਸੂਟ ਰੱਖੇ ਹੋਏ ਸੀ ਤੇ ਇਹ ਸੂਟ ਤੁਹਾਨੂੰ ਇਸ ਕਰਕੇ ਦੁਬਾਰਾ ਦਿਖਾ ਰਹੀ ਹਾਂ ਕਿ ਸੂਟ ਤੁਸੀਂ ਲੈਣਾ ਚਾਹੋ ਲੈ ਸਕਦੇ। ਇੱਕ ਇੱਕ ਸਿੰਗਲ ਸਿੰਗਲ ਸੂਟ ਹੈ। ਮੂੰਗੀਆ ਕਲਰ ਅਵੇਲੇਬਲ ਆ, ਓਕੇ। ਫਿਰ ਅਗਲਾ ਕਲਰ ਆ ਗਿਆ ਇਹਦੇ ਵਿੱਚ ਨੇਵੀ ਬਲੂ ਕਲਰ। ਇਹ ਵਾਲਾ ਕਲਰ ਚਾਰਟ ਤੇ ਵੀ ਆਪਾਂ ਸਾਰੇ ਕਲਰ ਲਿਆ ਕੇ ਸੇਲ ਕੀਤੇ। ਇਹਦੇ ਵਿੱਚ ਕਾਫੀ ਕਲਰ ਸੀਗਾ, ਇਹਦੇ ਵਿੱਚ ਵਾਈਨ ਕਲਰ ਸੀਗਾ, ਇਹਦੇ ਵਿੱਚ ਪਿੰਕ ਕਲਰ ਸੀਗਾ ਔਰ ਇਹ ਆਪਣੇ ਕੋਲ ਨੇਵੀ ਬਲੂ ਸਿੰਗਲ ਸੂਟ ਹੈ। ਓਕੇ ਜੀ, ਬਰੋਸ਼ਾ।
ਤੇ ਫਿਰ ਆਪਣੇ ਕੋਲ ਆ ਗਿਆ ਇਹ ਵਾਲਾ ਕਲਰ ਚਾਰਟ। ਹੈਲੋ ਜੀ, ਠੀਕ ਹੈ, ਔਰੇਂਜ ਫਲਾਵਰ ਦੇ ਨਾਲ ਕਾਫੀ ਤੇ ਔਰੇਂਜ ਫਲਾਵਰ ਆਉਣਗੇ, ਬਹੁਤ ਸੋਹਣਾ ਜਿਹਾ ਪ੍ਰਿੰਟ। ਹੈਲੋ ਜੀ, ਓਕੇ। ਤੇ ਨੈਕਸਟ ਕਲਰ ਆ ਗਿਆ ਇਹਦੇ ਵਿੱਚ ਪਿੰਕ। ਹਲੋ, ਪਿੰਕ, ਓਕੇ ਜੀ, ਪਿੰਕ ਫਲਾਵਰ ਆ ਗਿਆ, ਬਹੁਤ ਸੋਹਣਾ ਜਿਹਾ ਪਿੰਕ ਫਲਾਵਰ ਦੇ ਨਾਲ ਤੁਹਾਨੂੰ ਮਿਲ ਜਾਏਗਾ ਬਰੋਸ਼ਾ ਦਾ ਸੂਟ। ਬਰੋਸ਼ਾ ਸਾਡੇ ਕੋਲ ਰਮੇਸ਼ ਟੈਕਸ ਇਸ ਤਰ੍ਹਾਂ ਕਰਕੇ ਉੱਚੀਆਂ ਮਿੱਲਾਂ ਦਾ ਹੀ ਆਪਣੇ ਕੋਲ ਆਉਂਦਾ ਹੈ ਕੱਪੜਾ, ਬਹੁਤ ਸੋਹਣਾ। ਹਲੋ ਜੀ, ਅਗਲਾ ਕਲਰ ਆ ਗਿਆ ਯੈਲੋ ਕਲਰ, ਛੋਟੀ ਛੋਟੀ ਬੂਟੀ ਦਾ ਪ੍ਰਿੰਟ ਬਹੁਤ ਪਿਆਰਾ। ਤੇ ਨੈਕਸਟ ਆ ਗਿਆ ਇਹਦੇ ਵਿੱਚ ਪਰਪਲ ਕਲਰ, ਠੀਕ ਹੈ ਜੀ। ਇਹ ਸਿੰਗਲ ਸਿੰਗਲ ਸੂਟ ਅਵੇਲੇਬਲ ਆ, ਤਿੰਨ ਚਾਰ ਸੂਟ। ਓਕੇ, ਇਸ ਤੋਂ ਬਾਅਦ ਤੁਹਾਨੂੰ ਮਿਲ ਜਾਏਗਾ ਜੀ ਇਹ ਵਾਲਾ ਕਲਰ ਚਾਰਟ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਆ ਜਾਏਗਾ ਇਹ ਵਾਲਾ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਹਲੋ, ਆਂਟੀਆਂ ਦੇ ਪਾਉਣ ਵਾਲਾ ਕਲਰ ਹੈ, ਬਹੁਤ ਸੋਹਣਾ ਜ਼ਹਿਰ ਮੋਰਾ ਜਿਹਾ ਕਲਰ, ਪਿਸਤਾ ਗ੍ਰੀਨ ਜਿਹਾ ਕਲਰ, ਇਸ ਤਰ੍ਹਾਂ ਦਾ ਕਲਰ ਹੈ। ਓਕੇ ਜੀ, ਹੈਲੋ, ਤੇ ਇਹਦਾ ਇੱਕ ਕਲਰ ਮਿਲ ਜਾਏਗਾ ਕਲੇਜੀ ਕਲਰ, ਠੀਕ ਹੈ। ਹੈਲੋ, ਕਲੇਜੀ ਕਲਰ ਬਹੁਤ ਪਿਆਰਾ ਜਿਹਾ ਕਲਰ ਹੈ, ਠੀਕ ਹੈ। ਓਕੇ ਜੀ, ਤੇ ਇੱਕ ਆ ਗਿਆ ਲਾਈਟ ਕਲਰ ਦੇ ਵਿੱਚ ਇਹ ਵਾਲੇ ਕਲਰ ਚਾਰਟ। ਲਾਈਟ ਕਲਰ ਮੈਂ ਤਾਂ ਨਾਲ ਦਿਖਾ ਦੇਣੀ ਆ ਕਿਉਂਕਿ ਇਹਨਾਂ ਦੀ ਡਿਮਾਂਡ ਰਹਿੰਦੀ ਆ ਆਂਟੀਆਂ ਵਾਸਤੇ ਬਹੁਤ ਹੀ ਜ਼ਿਆਦਾ ਹਮੇਸ਼ਾ। ਹਲੋ ਜੀ, ਲਾਈਟ ਕਲਰ, ਇਹਦੇ ਵਿੱਚ ਵੀ ਗ੍ਰੀਨ ਜੀ ਟੋਨ ਆ, ਠੀਕ ਹੈ। ਇਸ ਤਰ੍ਹਾਂ ਦਾ ਕਲਰ ਆ ਮੇਰੀਆਂ ਆਂਟੀਆਂ ਵਾਸਤੇ, ਕਿਉਂਕਿ ਮੈਨੂੰ ਆਂਟੀਆਂ ਵੀ ਬਹੁਤ ਮੈਸੇਜ ਫੋਨ ਕਰਦੀਆਂ ਨੇ, ਬਹੁਤ ਸੂਟ ਮੰਗਵਾਉਂਦੀਆਂ ਨੇ ਆਂਟੀਆਂ ਮੇਰੇ ਕੋਲ, ਤੇ ਮੈਂ ਆਂਟੀਆਂ ਦੇ ਕਲਰ ਚਾਰਟ ਲਿਆਉਣਾ ਨਹੀਂ ਭੁੱਲਦੀ। ਓਕੇ ਜੀ, ਹਲੋ ਜੀ, ਅਗਲਾ ਕਲਰ ਇਸ ਤਰ੍ਹਾਂ ਦਾ ਆ ਗਿਆ, ਮਤਲਬ ਉਹ ਕਲਰ ਤੇ ਕਲਰ 'ਚ ਥੋੜਾ ਜਿਹਾ ਸਿਮਿਲਰ ਜਿਹਾ ਫਰਕ ਆਊਗਾ। ਹਲੋ, ਇਸ ਤਰ੍ਹਾਂ, ਠੀਕ ਹੈ, ਤੁਸੀਂ ਦੇਖ ਸਕਦੇ ਜਿੰਨਾ ਕੁ ਫਰਕ ਹੈਗਾ ਇੰਨਾ ਕੁ ਆਏਗਾ, ਥੋੜਾ ਜਿਹਾ ਹੀ ਫਰਕ ਆ, ਚਾਹੇ ਇਹ ਲੈ ਲਓ ਚਾਹੇ ਉਹ ਲੈ ਲਓ। ਓਕੇ, ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ, ਮੇਰੇ ਕੋਲ ਤਿੰਨ ਸੂਟ ਇਹੋ ਜਿਹੇ ਨੇ ਜਿਹੜੇ ਮੇਰੇ ਕੋਲ ਚਾਰ ਸੌ ਪ੍ਰਾਈਸ ਦੇ ਨੇ। ਤਿੰਨ ਸੂਟ ਮੈਂ ਤੁਹਾਨੂੰ ਦੱਸਿਆ ਨਾ, ਜਿਨ੍ਹਾਂ ਨੇ ਸੂਟ ਰਖਵਾਏ ਸੀਗੇ ਉਹਨਾਂ ਨੇ ਸੂਟ ਹਨਾ ਆਪਣਾ ਆਰਡਰ ਕੈਂਸਲ ਕਰ ਦਿੱਤਾ। ਚਲੋ ਕੋਈ ਗੱਲ ਨਹੀਂ, ਅਗਲੇ ਦੀ ਮਜਬੂਰੀ ਹੋ ਸਕਦੀ ਹੈ। ਹਲੋ, ਇਹ ਆ ਗਿਆ ਲਾਈਨਿੰਗ ਦੇ ਵਿੱਚ, ਸਿੰਗਲ ਪੀਸ ਅਵੇਲੇਬਲ ਆ, ਚਾਰ ਸੌ ਰੁਪਿਆ ਪ੍ਰਾਈਸ ਆ, ਮੋਹਨ ਦਾ ਬਰੋਸ਼ਾ, ਇਹ ਵੀ ਬਰੋਸ਼ੇ 'ਚ ਹੀ ਆਏਗਾ। ਓਕੇ, ਫਿਰ ਨੈਕਸਟ ਆ ਗਿਆ ਇਹ ਵਾਲਾ। ਇਹ ਸਾਰੇ ਆਪਾਂ ਨਾ ਉਹਨਾਂ ਦੇ ਸੂਟ ਰੱਖੇ ਹੋਏ ਸੀ, ਕਈ ਵਾਰੀ ਹੋ ਜਾਂਦਾ ਹੈ, ਬਟ ਕੋਈ ਗੱਲ ਨਹੀਂ ਜੀ, ਸਾਡਾ ਸਮਾਨ ਸਾਡੇ ਕੋਲ ਪਿਆ, ਇਸ ਕਰਕੇ ਆਪਾਂ ਇਹਨੂੰ ਕੁਛ ਨਹੀਂ, ਕਿਸੇ ਨੂੰ ਕੁਛ ਨਹੀਂ ਕਹਿੰਦੇ। ਜਦੋਂ ਹਾਂ ਕਿਸੇ ਨੇ ਆਪਾਂ ਨੂੰ ਖਰਾਬ ਕੀਤਾ ਫਿਰ ਆਪਾਂ ਕਹਿ ਦਿੰਦੇ ਹਾਂ, ਪਰ ਇਦਾਂ ਆਪਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ। ਆ ਲਓ ਜੀ, ਠੀਕ ਹੈ, ਇੱਕ ਇਹ ਵਾਲਾ ਕਲਰ ਆ ਜਾਏਗਾ, ਚਾਰ ਸੌ ਰੁਪਏ ਦਾ ਬਰੋਸ਼ਾ। ਇਹ ਸਿਰਫ ਤਿੰਨ ਸੂਟ ਨੇ ਮੇਰੇ ਕੋਲ ਚਾਰ ਸੌ ਵਾਲੇ। ਹਲੋ, ਇੱਕ ਕਲਰ ਆ ਗਿਆ ਇਹ ਵਾਲਾ। ਓਕੇ ਜੀ, ਇਹ ਤਿੰਨ ਸੂਟ ਮੇਰੇ ਕੋਲ ਅਵੇਲੇਬਲ ਨੇ ਚਾਰ ਸੌ ਵਾਲੇ, ਬਾਕੀ ਆਪਣਾ ਸਾਰਾ ਸਾਢੇ ਚਾਰ ਸੌ ਵਾਲਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜਿਹੜੇ ਆਪਣੇ ਕੋਲ ਨਿਊ ਕਲਰ ਚਾਰਟ ਆਏ ਨੇ, ਥੋੜਾ ਜਿਹਾ ਜਲਦੀ ਜਲਦੀ ਦਿਖਾ ਦਿੰਨੇ ਆ। ਲਓ ਜੀ, ਰਮੇਸ਼ ਟੈਕਸ ਦਾ ਬਰੋਸ਼ਾ ਆ ਗਿਆ ਆਪਣੇ ਕੋਲ। ਹਲੋ, ਲਓ ਜੀ, ਕਲਰ ਆ ਗਿਆ ਬਹੁਤ ਪਿਆਰਾ ਜਿਹਾ। ਇਹ ਕਲਰ ਆਪਾਂ ਅੱਗੇ ਵੀ ਕਿੰਨੀ ਵਾਰੀ ਲਿਆ ਕੇ ਆਪਾਂ ਸੇਲ ਕੀਤੇ ਹੋਏ ਨੇ। ਔਰੇਂਜ ਕਲਰ ਆ ਗਿਆ, ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਆ, ਬਹੁਤ ਪਿਆਰਾ ਜਿਹਾ, ਠੀਕ ਹੈ। ਹਲੋ ਜੀ, ਸਾਢੇ ਚਾਰ ਸੌ ਦਾ ਤੁਹਾਨੂੰ ਇੱਕ ਸੂਟ ਮਿਲੇਗਾ, ਠੀਕ ਹੈ ਜੀ। ਸਾਢੇ ਚਾਰ ਸੌ ਦਾ ਮਿਲੇਗਾ ਇੱਕ ਸੂਟ, ਨੌਂ ਸੌ ਰੁਪਏ ਦੇ ਦੋ ਸੂਟ। ਪਰ ਮੈਨੂੰ ਪਤਾ ਹੈ ਕਿ ਤੁਸੀਂ ਫਟਾਫਟ ਅੱਠ ਅੱਠ ਦਸ ਦਸ ਸੂਟ ਲਓਗੇ। ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਰਹਿ ਜਾਂਦੀਆਂ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਫਟਾਫਟ ਵੀਡੀਓ ਦੇਖ ਕੇ ਨਾਲ ਦੀ ਨਾਲ ਆਰਡਰ ਕਰ ਦਿਆ ਕਰੋ। ਹਲੋ ਜੀ, ਹੋਲਡ ਤੇ ਨਾ ਰਖਵਾਇਆ ਕਰੋ। ਹੈਲੋ, ਯੈਲੋ ਕਲਰ ਆ ਗਿਆ। ਓਕੇ ਜੀ, ਹੈਲੋ, ਯੈਲੋ ਕਲਰ ਉਸੇ ਤਰ੍ਹਾਂ ਦੇ ਪੈਟਰਨ 'ਚ। ਤੇ ਨੈਕਸਟ ਕਲਰ ਆ ਗਿਆ ਜੀ ਗਾਜਰੀ ਕਲਰ। ਹੈਲੋ, ਰੈੱਡ ਗਾਜਰੀ ਕਲਰ। ਇਹ ਕਲਰ ਚਾਰਟ ਆਪਾਂ ਕਿੰਨੀ ਕਿੰਨੀ ਵਾਰੀ ਲਿਆ ਕੇ ਸੇਲ ਕਰ ਰਹੇ ਨੇ, ਕਰ ਕਰ ਚੁੱਕੇ ਆ ਔਰ ਇਹ ਹਮੇਸ਼ਾ ਸੁਪਰ ਹੀ ਰਹਿੰਦੇ ਨੇ। ਓਕੇ ਜੀ, ਐਲ ਠੀਕ ਹੈ, ਇਹ ਰੈੱਡ ਗਾਜਰੀ ਕਲਰ ਆਏਗਾ, ਥੋੜੀ ਲਾਈਟ ਪੈਂਦੀ ਹੈ, ਬਟ ਤੁਹਾਨੂੰ ਪਤਾ ਹੈ ਇਹ ਤੁਸੀਂ ਵੀਡੀਓ 'ਚ ਪਹਿਲਾਂ ਵੀ ਦੇਖੇ ਹੋਏ ਨੇ। ਹੈਲੋ, ਗ੍ਰੀਨ ਕਲਰ। ਲਓ ਜੀ, ਕਲਰ ਬਹੁਤ ਸੋਹਣਾ ਗ੍ਰੀਨ ਕਲਰ, ਸਾਰਿਆਂ ਨਾਲੋਂ ਜ਼ਿਆਦਾ ਗ੍ਰੇਸ ਇਸ ਕਲਰ ਦੀ ਹੈ। ਗ੍ਰੀਨ ਔਰ ਗਾਜਰੀ ਬਹੁਤ ਸੋਹਣੇ ਕਲਰ ਨੇ। ਲਓ ਜੀ, ਅਗਲਾ ਕਲਰ ਉਹ ਆ ਗਿਆ ਜੀ ਜਿਹੜਾ ਤੁਹਾਨੂੰ ਸਭ ਤੋਂ ਜ਼ਿਆਦਾ ਜਿਹਦੀ ਹੈਗੀ ਸੀਗੀ ਵੇਟ ਕਿ ਇਹ ਕਲਰ ਕਦੋਂ ਆਏਗਾ, ਤੇ ਉਹ ਆਪਾਂ ਕਲਰ ਲੈ ਕੇ ਆ ਗਏ ਹਾਂ। ਲਓ ਜੀ, ਕਲਰ ਤੇ ਕਲਰ ਚਾਰਟ। ਲਓ ਜੀ, ਬਾਂਦਨੀ ਕਲਰ, ਬਾਂਦਨੀ ਪ੍ਰਿੰਟ ਬਰੋਸ਼ਾ ਦਾ ਫਿਰੋਜ਼ੀ ਕਲਰ। ਓਕੇ ਜੀ, ਇੱਕ ਪਿਛਲੀ ਵੀਡੀਓ 'ਚ ਵੀ ਬਹੁਤ ਜਾਣਿਆਂ ਨੂੰ ਮਿਲ ਗਿਆ ਸੀ, ਪਰ ਫਿਰ ਵੀ ਕੋਈ ਕੋਈ ਜਿਹੜਾ ਰਹਿ ਗਿਆ ਉਹ ਇਸ ਵਾਰ ਲੈ ਲੇ। ਫਿਰੋਜ਼ੀ ਕਲਰ, ਬਾਂਦਨੀ ਪ੍ਰਿੰਟ ਬਰੋਸ਼ਾ ਦਾ। ਓਕੇ ਜੀ, ਤੇ ਨੈਕਸਟ ਆਏਗਾ ਜੀ ਇਹਦੇ ਵਿੱਚ ਰੈੱਡ ਕਲਰ। ਮੇਰੇ ਕੋਲ ਖੁੱਲੇ ਵੀ ਪੀਸ ਹੋਣੇ ਆ ਸ਼ਾਇਦ, ਕਿ ਨਹੀਂ? ਨਹੀਂ ਹੈਗੇ। ਇਹਨਾਂ ਨੂੰ ਖੋਲ੍ਹਣ 'ਚ ਲੱਗ ਜਾਂਦਾ ਮੈਨੂੰ ਥੋੜਾ ਟਾਈਮ। ਵੀਡੀਓ ਮੈਂ ਅੱਜ ਘਰ ਤੋਂ ਬਣਾ ਰਹੀ ਹਾਂ। ਓਕੇ ਜੀ, ਰੈੱਡ ਕਲਰ, ਹੈਲੋ, ਠੀਕ ਹੈ, ਬਹੁਤ ਪਿਆਰਾ ਜਿਹਾ ਰੈੱਡ ਕਲਰ ਬਾਂਦਨੀ ਪ੍ਰਿੰਟ ਦਾ। ਇਹ ਆ ਗਿਆ ਆਪਣਾ ਪਿਓਰ ਰੈੱਡ ਔਰੇਂਜ ਜਿਹਾ ਕਲਰ ਆ ਜਾਂਦਾ, ਠੀਕ ਹੈ। ਪਿਓਰ ਰੈੱਡ, ਡਾਰਕ ਰੈੱਡ ਨਹੀਂ, ਮੈਰੂਨ ਰੈੱਡ ਨਹੀਂ ਆਉਂਦਾ, ਔਰੇਂਜ ਰੈੱਡ ਆ ਗਿਆ, ਠੀਕ ਹੈ। ਨੈਕਸਟ ਕਲਰ ਆ ਗਿਆ ਜੀ ਆਪਣਾ ਇਹਦੇ ਵਿੱਚ ਯੈਲੋ ਕਲਰ, ਬਾਂਦਨੀ ਦਾ ਯੈਲੋ। ਲਓ ਜੀ, ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਨਾਰਾਜ਼ ਹੁੰਦੀਆਂ ਸੀ ਜਾਂ ਸਾਨੂੰ ਨਹੀਂ ਮਿਲਿਆ, ਤੇ ਉਹ ਲੈ ਸਕਦੀਆਂ ਨੇ ਬਾਂਦਨੀ ਦਾ ਯੈਲੋ ਕਲਰ, ਬਾਂਦਨੀ ਪ੍ਰਿੰਟ, ਜੈਪੁਰੀ ਪ੍ਰਿੰਟ, ਬੰਦੇਜ ਪ੍ਰਿੰਟ ਕਈ ਇਹਨੂੰ ਕਹਿ ਦਿੰਦੇ ਨੇ, ਕਈ ਕੁਛ ਨਾਮ ਦਿੰਦੇ ਨੇ। ਤੁਹਾਨੂੰ ਜੋ ਚੰਗਾ ਲੱਗਦਾ ਤੁਸੀਂ ਕਹਿ ਸਕਦੇ ਜੇ। ਅਗਲਾ ਕਲਰ ਆ ਗਿਆ ਹੌਟ ਪਿੰਕ ਕਲਰ।
ਚਾਰ ਕਲਰ ਅਵੇਲੇਬਲ ਨੇ ਇਹਦੇ ਵਿੱਚ। ਹੈਲੋ ਜੀ, ਠੀਕ ਹੈ, ਚਾਰ ਕਲਰ ਅਵੇਲੇਬਲ ਨੇ ਬਾਂਦਨੀ ਪ੍ਰਿੰਟ 'ਚ। ਓਕੇ ਜੀ, ਤੇ ਨੈਕਸਟ ਜਿਹੜਾ ਆਏਗਾ ਕਲਰ ਚਾਰਟ, ਇਹਦੇ ਵਿੱਚ ਵੀ ਸੇਮ ਹੀ ਕਲਰ ਆਉਣਗੇ, ਪ੍ਰਿੰਟ ਬਸ ਅਲੱਗ ਆਏਗਾ। ਰੈੱਡ, ਔਰੇਂਜ, ਯੈਲੋ, ਗ੍ਰੀਨ ਤੇ ਪ੍ਰਿੰਟ ਹੀ ਬਸ ਅਲੱਗ ਆਏਗਾ। ਓਕੇ, ਇਹ ਵੀ ਪ੍ਰਿੰਟ ਤੁਸੀਂ ਬਹੁਤ ਪਿਆਰ ਨਾਲ ਪਿਆਰ ਦਿੱਤਾ ਇਹਨੂੰ ਵੀ, ਇਹਨੂੰ ਪ੍ਰਿੰਟ ਨੂੰ। ਠੀਕ ਹੈ ਜੀ, ਆ ਲਓ, ਇਹ ਆ ਗਿਆ ਇਸ ਤਰ੍ਹਾਂ ਦਾ ਪ੍ਰਿੰਟ। ਓਕੇ ਜੀ, ਹੈਲੋ, ਰੈੱਡ ਔਰੇਂਜ ਕਲਰ, ਜਿਹੜਾ ਬਾਂਦਨੀ ਪ੍ਰਿੰਟ ਦੇ ਕਲਰ ਆਉਣਗੇ ਉਹੀ ਸੇਮ ਇਹਦੇ ਕਲਰ ਆਉਣਗੇ। ਓਕੇ ਜੀ, ਤੇ ਅਗਲਾ ਕਲਰ ਆ ਗਿਆ ਮਸਟਰਡ ਯੈਲੋ। ਇਹਦਾ ਥੋੜੀ ਜਿਹੀ ਟੋਨ ਨਾ ਮਸਟਰਡ ਆਉਂਦੀ ਆ, ਉਹਦੀ ਯੈਲੋ ਆਉਂਦੀ ਹੈ, ਇਹਦੀ ਮਸਟਰਡ ਆਉਂਦੀ ਹੈ। ਰਮੇਸ਼ ਟੈਕਸ ਦਾ ਬਰੋਸ਼ਾ ਸੁਪਰ ਵਾਲਾ। ਲਓ ਜੀ, ਠੀਕ ਹੈ, ਹਲੋ, ਆ ਲਓ ਜੀ। ਓਕੇ, ਮਸਟਰਡ ਟੋਨ ਆਉਂਦੀ ਹੈ ਇਹਦੀ, ਰੋਜ਼ ਉੱਪਰ ਬਣੇ ਹੋਏ ਨੇ ਰੋਜ਼ ਫਲਾਵਰ ਇਸ ਤਰ੍ਹਾਂ। ਤੇ ਨੈਕਸਟ ਆ ਗਿਆ ਜੀ ਆਪਣੇ ਕੋਲ ਫਰੋਜ਼ੀ ਕਲਰ। ਹਲੋ, ਇਹ ਫਰੋਜ਼ੀ ਸੇਮ ਹੀ ਬਾਂਦਨੀ ਵਾਲੇ ਫਰੋਜ਼ੀ ਦਾ। ਇਹਦੀਆਂ ਨਾ ਟੋਨਾਂ ਥੋੜੀਆਂ ਜਿਹੀਆਂ ਬਲੈਕਿਸ਼ ਟੋਨ ਦਿੰਦੀਆਂ ਨੇ, ਇਹ ਵਾਲਾ ਡਿਜ਼ਾਈਨ ਹੀ ਸ਼ਾਇਦ ਇਸ ਤਰ੍ਹਾਂ ਦਾ, ਤੇ ਉਹਦੀ ਥੋੜੀ ਮਤਲਬ ਸਿੰਗਲ ਸਿੰਗਲ ਜੀ ਟੋਨ ਆ, ਇਹਦੀ ਥੋੜੀ ਜਿਹੀ ਡਬਲ ਟੋਨ ਲੱਗਦੀ, ਡਾਰਕ ਲਾਈਟ। ਇਹਦਾ ਪਿੰਕ ਕਲਰ ਵੀ ਬਹੁਤ ਹੀ ਸੋਹਣਾ ਵਾ। ਇਹਦਾ ਰੋਜ਼ਸ ਵਾਲੇ ਦਾ ਨਾ ਪਿੰਕ ਕਲਰ ਬਹੁਤ ਸੋਹਣਾ, ਮਤਲਬ ਡਾਰਕ ਜਿਹੀ ਟੋਨ ਆਉਂਦੀ, ਬਲੈਕਿਸ਼ ਟੋਨ ਦਿੰਦੀ ਆ, ਜਿਸ ਤਰ੍ਹਾਂ ਡਾਰਕ ਡਾਰਕ ਲਾਈਟ ਲਾਈਟ ਦਾ ਕੰਬੀਨੇਸ਼ਨ ਆ। ਹੋਵੇ ਜਿਵੇਂ ਤੁਹਾਨੂੰ ਦਿਖ ਰਿਹਾ ਨਾ, ਇਸੇ ਤਰ੍ਹਾਂ ਹੀ ਡਾਰਕ ਲਾਈਟ ਆਵੇ, ਡਾਰਕ ਲਾਈਟ ਇਸ ਤਰ੍ਹਾਂ ਆਉਂਦਾ। ਓਕੇ ਜੀ, ਹੈਲੋ, ਠੀਕ ਹੈ। ਇਹ ਆਪਣਾ ਆ ਗਿਆ ਜੀ ਬਰੋਸ਼ਾ ਸਾਢੇ ਚਾਰ ਸੌ ਦਾ, ਸਾਢੇ ਚਾਰ ਸੌ ਪ੍ਰਾਈਸ ਰਹੇਗਾ, ਦੋ ਸੂਟ ਲੈਣੇ ਪੈਣਗੇ। ਠੀਕ ਹੈ, ਤੁਸੀਂ ਕਰਨਾ ਕੀ ਹੈ, ਤੁਸੀਂ ਸਕਰੀਨਸ਼ਾਟ ਭੇਜਣਾ ਸਾਡੇ WhatsApp number ਤੇ, ਆਪਣਾ ਆਰਡਰ ਕਨਫਰਮ ਕਰਾ ਲੈਣਾ, ਆਪਣਾ ਪਿੰਨ ਕੋਡ ਵਗੈਰਾ ਪ੍ਰੋਪਰ ਦਿਆ ਕਰੋ। ਤੇ ਇੱਕ ਹੋਰ ਸਰਪ੍ਰਾਈਜ਼ ਤੁਹਾਡੇ ਵਾਸਤੇ ਲੈ ਕੇ ਆਏ ਆ। ਸਰਪ੍ਰਾਈਜ਼ ਇਹ ਆ ਕਿ ਆਪਾਂ ਲੈ ਕੇ ਆਏ ਆ ਬਰੋਸ਼ੇ ਦੇ ਨਾਲ ਦੁਪੱਟਾ। ਠੀਕ ਹੈ ਜੀ, ਬਰੋਸ਼ੇ ਦੇ ਨਾਲ ਦੁਪੱਟਾ ਲੈ ਕੇ ਆਏ ਆ। ਚਲੋ ਤੁਹਾਨੂੰ ਦਿਖਾ ਦਿੰਦੇ ਆ। ਹੈਲੋ, ਥੋੜਾ ਜਿਹਾ ਤੁਹਾਨੂੰ ਵੇਟ ਕਰਨਾ ਹੀ ਪਏਗਾ ਕਿਉਂਕਿ ਮਾਲ ਜਦੋਂ ਆਉਂਦਾ ਨਾ, ਆਪਾਂ ਅੱਜ ਸੰਡੇ ਸੀਗਾ, ਸੰਡੇ ਨੂੰ ਮਾਲ ਆ ਗਿਆ ਤੇ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦਿੰਦੇ ਆ। ਹਲੋ ਜੀ, ਲਓ ਜੀ, ਨਿੱਕਾ ਨਿੱਕਾ ਪ੍ਰਿੰਟ, ਹੈਲੋ, ਬਰੋਸ਼ੇ ਦਾ, ਔਰ ਕਿਆ ਹੀ ਬਾਤਾਂ ਪ੍ਰਿੰਟ ਆ। ਠੀਕ ਹੈ, ਬਹੁਤ ਸੋਹਣਾ ਜਿਹਾ ਪ੍ਰਿੰਟ ਆ। ਹੈਲੋ, ਠੀਕ ਹੈ, ਹੈਲੋ, ਲਓ ਜੀ, ਠੀਕ ਹੈ ਜੀ। ਤੇ ਇਹਦੇ ਨਾਲ ਆਏਗਾ ਦੁਪੱਟਾ।
ਇਸ ਤਰ੍ਹਾਂ। ਓਕੇ ਜੀ, ਇਸ ਤਰ੍ਹਾਂ ਦੁਪੱਟਾ ਆਏਗਾ। ਲਓ ਜੀ, ਠੀਕ ਹੈ। ਇਹ ਮੈਨੂੰ ਬਰੋਸ਼ਾ ਜਾਂ ਲੀਜੀ ਬੀਜੀ ਦਾ ਹੈ, ਮੈਨੂੰ ਲੱਗਦਾ ਲੀਜੀ ਬੀਜੀ ਦਾ ਹੈ, ਬਾਕੀ ਕਨਫਰਮ ਕਰ ਲਾਂਗੇ। ਵੈਸੇ ਮੈਨੂੰ ਲੀਜੀ ਬੀਜੀ ਲੱਗਦਾ ਪਿਆ। ਚਲੋ, ਜੋ ਵੀ ਹੋਇਆ ਉਹ ਮੈਂ ਤੁਹਾਨੂੰ WhatsApp ਤੇ ਮੈਸੇਜ ਤੇ ਦੱਸ ਦਾਂਗੀ। ਬਹੁਤ ਪਿਆਰਾ ਜਿਹਾ ਪ੍ਰਿੰਟ ਆ, ਸਿਮਿਲਰ, ਮਤਲਬ ਮੇਰੀ ਕਾਟਨ ਤੇ ਮੇਰਾ ਬਰੋਸ਼ਾ ਪਤਾ ਹੀ ਨਹੀਂ ਲੱਗਦਾ ਕਿ ਇੱਕੋ ਚੀਜ਼ ਆ ਜਾਂ ਅਲੱਗ-ਅਲੱਗ ਆਇਆ। ਦੁਪੱਟਾ ਆਏਗਾ, ਦੁਪੱਟਾ ਸੈਮੀ ਦਾ ਆਏਗਾ ਨਾਲ, ਪਿਓਰ ਦਾ ਦੁਪੱਟਾ ਨਹੀਂ ਹੋਏਗਾ, ਸੈਮੀ ਦਾ ਦੁਪੱਟਾ ਹੋਏਗਾ। ਫੋਰ ਸਾਈਡ ਲੱਗੀ ਹੋਏਗੀ ਲੇਸ ਤੇ ਇਹ ਆਏਗਾ ਸੂਟ। ਸੂਟ ਦਾ ਪ੍ਰਾਈਸ ਰਹੇਗਾ ਛੇ ਸੌ ਪੰਜਾਹ, ਯਾਨੀ ਕਿ ਛੇ ਸੌ ਰੁਪਿਆ ਤੁਹਾਨੂੰ ਸੂਟ ਦਾ ਪ੍ਰਾਈਸ ਲੱਗੇਗਾ ਇਹ ਵਾਲੇ ਦਾ। ਠੀਕ ਹੈ ਜੀ, ਛੇ ਸੌ ਰੁਪਏ 'ਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਇਹਦੇ ਕਲਰ ਆਣਗੇ ਜੀ, ਤਿੰਨ ਕਲਰ ਆਣਗੇ। ਹਲੋ, ਇੱਕ ਇਹਦੇ ਵਿੱਚ ਬਰੋਸ਼ੇ ਦਾ ਵੀ ਚਾਰਟ ਆਇਆ ਹੈ, ਮੈਂ ਉਹ ਵੀ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਵੀ ਮੈਨੂੰ ਕੁਝ ਬਰੋਸ਼ਾ ਟਾਈਪ ਹੀ ਲੱਗਦਾ ਪਿਆ, ਪਰ ਅਲੱਗ ਵੀ ਲੱਗਦਾ ਪਿਆ ਥੋੜਾ ਜਿਹਾ, ਕਨਫਰਮ ਕਰ ਲਾਂਗੇ ਆਪਾਂ। ਹਲੋ ਜੀ, ਲਓ ਜੀ, ਇਹ ਕਲਰ ਬਹੁਤ ਪਿਆਰਾ ਆ ਗਿਆ। ਸੂਟ ਤੇ ਸੂਟ ਹੀ ਹੈ, ਤੁਸੀਂ ਲੈਣਾ ਹੈ। ਜੇ ਤੁਹਾਨੂੰ ਪਸੰਦ ਆਏਗਾ ਤਾਂ ਤੁਸੀਂ ਲੈ ਹੀ ਲੈਣਾ, ਕਨਫਰਮ ਕਰ ਲੈਣਾ WhatsApp ਤੇ। ਓਕੇ ਜੀ, ਹਲੋ, ਠੀਕ ਹੈ, ਕਲਰ ਪ੍ਰਿੰਟ ਬਹੁਤ ਸੋਹਣਾ, ਨਾਲ ਆਏਗਾ ਦੁਪੱਟਾ। ਹਲੋ ਜੀ, ਓਕੇ, ਇਸ ਤਰ੍ਹਾਂ ਦਾ ਦੁਪੱਟਾ ਆਏਗਾ ਪੱਟੀ ਵਾਲਾ, ਸੈਮੀ ਦਾ ਦੁਪੱਟਾ ਹੋਏਗਾ, ਪਿਓਰ ਦਾ ਨਹੀਂ ਹੋਏਗਾ। ਕਲੀਅਰ ਗੱਲ ਆਪਾਂ ਕਰਦੇ ਹਾਂ। ਛੇ ਸੌ ਰੁਪਏ ਦਾ ਸੂਟ ਹੋਏਗਾ। ਲਓ ਜੀ, ਤੀਸਰਾ ਕਲਰ ਆ ਗਿਆ ਬਾਵਾ ਕਲਰ, ਬਾਵਾ peach colour, pure peach colour ਹੈ। ਹਲੋ ਜੀ, ਠੀਕ ਹੈ, ਇਹ ਵਾਲਾ ਨਾਲ ਆਏਗਾ ਇਹ ਵਾਲਾ ਦੁਪੱਟਾ ਇਹਦੇ। ਓਕੇ ਜੀ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਬਰੋਸ਼ਾ ਦਾ ਡਿਜ਼ਾਈਨ। ਹਾਂ, ਇਹ ਤੇ ਬਰੋਸ਼ੇ ਦਾ ਹੈ ਹੀ ਸੀਗਾ, ਉਹ ਵੀ ਮੈਨੂੰ ਕੁਝ ਬਰੋਸ਼ਾ ਲੱਗ ਰਿਹਾ ਹੈ, ਕੁਝ ਵਿੱਚ ਲੱਗ ਰਿਹਾ, ਆਪਾਂ ਕਨਫਰਮ ਕਰ ਲਾਂਗੇ। ਲਓ ਜੀ, ਇਹ ਆ ਗਿਆ ਜੀ ਬਰੋਸ਼ਾ। ਡਿਜ਼ਾਈਨ ਇੰਨਾ ਪਿਆਰਾ ਹੈ, ਮੈਨੂੰ ਇੰਨਾ ਸੋਹਣਾ ਲੱਗਿਆ ਕਿ ਆਪਾਂ ਇਹਨੂੰ ਓਕੇ ਕਰ ਦਿੱਤਾ ਕਿ ਹਾਂ, ਡਿਜ਼ਾਈਨ ਬਹੁਤ ਸੋਹਣਾ ਲਾਈਨਿੰਗ ਵਾਲਾ। ਤੇ ਕੋਈ ਗੱਲ ਨਹੀਂ, ਦੁਪੱਟੇ ਨਾਲ ਆਉਂਦਾ, ਦੁਪੱਟੇ ਨਾਲ ਆਉਂਦਾ। ਇਹ ਆਏਗਾ ਇਹਦੇ ਨਾਲ ਦੁਪੱਟਾ। ਠੀਕ ਹੈ ਜੀ, ਹੈਲੋ, ਇਹ ਦੁਪੱਟਾ ਆਏਗਾ, ਦੁਪੱਟਾ ਸੈਮੀ ਦਾ ਹੀ ਹੋਏਗਾ, ਪਿਓਰ ਦਾ ਨਹੀਂ ਹੋਏਗਾ। ਹਾਂ, ਬਟ ਲਿਆ ਜਾਣ ਵਾਲਾ ਸੋਹਣਾ ਦੁਪੱਟਾ ਮੈਂ ਤੁਹਾਨੂੰ ਲੈ ਕੇ ਦਿਖਾ ਦਿੰਨੀ ਹਾਂ। ਹਲੋ ਜੀ, ਲਓ, ਦੁਪੱਟਾ ਆਪਾਂ ਤੁਹਾਨੂੰ ਲੈ ਕੇ ਦਿਖਾ ਦਿੰਨੇ ਆ ਸੋਹਣਾ ਜਿਹਾ। ਲਓ ਜੀ, ਔਰ ਇਹ ਜਿਹੜੀ ਲੈਸ ਪੱਟੀ ਲੱਗੀ, ਇਹਨੂੰ ਸਿਰ ਤੋਂ ਬਿਲਕੁਲ ਵੀ ਤਿਲਕਣ ਨਹੀਂ ਦੇਗੀ। ਲਓ ਜੀ, ਦੁਪੱਟਾ ਬੜਾ ਪਿਆਰਾ ਹੈ। ਬਰੋਸ਼ੇ ਦਾ ਸੂਟ ਛੇ ਸੌ ਰੁਪਇਆ ਤੁਹਾਨੂੰ ਪ੍ਰਾਈਸ ਲੱਗ ਜਾਏਗਾ। ਓਕੇ ਜੀ, ਛੇ ਸੌ ਪੰਜਾਹ ਲੱਗ ਜਾਏਗਾ, ਉਹ ਸੌਰੀ, ਛੇ ਸੌ ਰੁਪਇਆ ਹੀ ਲੱਗੇਗਾ, ਛੇ ਸੌ ਰੁਪਇਆ ਲੱਗ ਜਾਏਗਾ ਸੂਟ ਦਾ ਪ੍ਰਾਈਸ। ਓਕੇ ਜੀ, ਤੇ ਕਲਰ ਮਿਲ ਜਾਣਗੇ ਇਹਦੇ ਵਿੱਚ ਤੁਹਾਨੂੰ, ਚਾਰ ਕਲਰ ਮਿਲ ਜਾਣਗੇ। ਕਲਰ ਉਹੀ ਮਿਲੇਗਾ, ਰੈੱਡ, ਫਿਰੋਜ਼ੀ, ਹੈਲੋ ਜੀ, ਫਰੋਜ਼ੀ ਕਲਰ, ਬਹੁਤ ਪਿਆਰਾ ਜਿਹਾ ਲਾਈਨਿੰਗ ਦਾ ਸਟੱਫ ਆ ਗਿਆ। ਹੈਲੋ, ਲਾਈਨਿੰਗ ਦਾ ਡਿਜ਼ਾਈਨ ਆ ਗਿਆ, ਸੌਰੀ, ਲਾਈਨਿੰਗ ਵਾਲਾ ਡਿਜ਼ਾਈਨ ਆ ਗਿਆ। ਓਕੇ ਜੀ, ਦੁਪੱਟਾ ਵਾਲਾ, ਵਿਦਆਊਟ ਦੁਪੱਟਾ ਕਿਸੇ ਨੂੰ ਨਹੀਂ ਮਿਲੇਗਾ, ਮੈਸੇਜ ਨਾ ਕਰਿਓ ਪਲੀਜ਼, ਸੂਟ ਦੁਪੱਟੇ ਦੇ ਨਾਲ ਹੀ ਮਿਲੇਗਾ। ਛੇ ਸੌ ਰੁਪਏ। ਲਓ ਜੀ, ਹਲੋ, ਮਸਟਰਡ ਕਲਰ, ਬਹੁਤ ਪਿਆਰਾ ਪ੍ਰਿੰਟ, ਮਤਲਬ ਸੁਪਰ ਵਾਲੀ ਕਲੈਕਸ਼ਨ। ਲਓ ਜੀ, ਨਾਲ ਆ ਗਿਆ ਦੁਪੱਟਾ। ਤੇ ਅਗਲਾ ਕਲਰ ਆ ਗਿਆ ਪਿੰਕ ਕਲਰ। ਓਕੇ ਜੀ, ਪਿੰਕ ਕਲਰ। ਹਲੋ ਜੀ, ਓਕੇ, ਨਾਲ ਆ ਗਿਆ ਦੁਪੱਟਾ। ਕਲਰ ਬਹੁਤ ਸੋਹਣੇ, ਡਿਜ਼ਾਈਨ ਬਹੁਤ ਸੋਹਣੇ, ਪ੍ਰਿੰਟ ਬਹੁਤ ਸੋਹਣੇ। ਇਹ ਸੀਗੀ ਆਪਣੀ ਅੱਜ ਦੀ ਬਰੋਸ਼ੇ ਦੀ ਵੈਰਾਈਟੀ। ਤੁਹਾਨੂੰ ਦੁਪੱਟੇ ਵਾਲੀ ਵੀ ਦਿਖਾਈ, ਤੁਹਾਨੂੰ ਸਿੰਗਲ ਵੀ ਦਿਖਾਏ। ਬਹੁਤ ਪਿਆਰੇ ਸੂਟ ਨੇ। ਇਹਨਾਂ ਨੂੰ ਲੈਣ ਵਾਸਤੇ ਤੁਸੀਂ ਕਰਨਾ ਕਿ ਤੁਸੀਂ ਸਕਰੀਨਸ਼ਾਟ ਲੈਣਾ ਹੈ, ਸਾਡੇ WhatsApp number ਤੇ ਭੇਜਣਾ ਹੈ, ਆਪਣਾ ਆਰਡਰ ਕਨਫਰਮ ਕਰਾ ਲੈਣਾ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰੀ ਆਏਗਾ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। Thank you, ਧੰਨਵਾਦ।